ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਫਲ ਵਿਗਿਆਨ ਵਿਭਾਗ ਵੱਲੋਂ ਦਸੂਹਾ ਦੇ ਨਿੱਜੀ ਫਾਰਮ ਵਿਖੇ ਅੰਬ ਅਤੇ ਨਾਖਾਂ ਦੀ ਪ੍ਰਦਰਸ਼ਨੀ ਅਤੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਂਸਲ ਹੋਰਾਂ ਮੁੱਖ ਮਹਿਮਾਨ ਅਤੇ ਦਸੂਹਾ ਦੀ ਉੱਘੀ ਸ਼ਖਸੀਅਤ ਜਗਮੋਹਨ ਸਿੰਘ ਬੱਬੂ ਹੋਰਾਂ ਵਿਸ਼ੇਸ਼ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਇਸ ਮੌਕੇ ਪੀ.ਏ.ਯੂ. ਲੁਧਿਆਣਾ ਦੇ ਫਲ ਵਿਗਿਆਨ ਵਿਭਾਗ ਦੇ ਪ੍ਰਮੁੱਖ ਡਾਕਟਰ ਐਚ.ਐਸ. ਰਤਨਪਾਲ, ਅਨੁਸੰਧਾਨ ਨਿਰਦੇਸ਼ਕ ਡਾਕਟਰ ਅਜਮੇਰ ਸਿੰਘ ਭੱਟ ਅਤੇ ਡਾਕਟਰ ਗੁਰਤੇਗ ਸਿੰਘ ਹੋਰਾਂ ਕੰਢੀ ਖੇਤਰ ਵਿੱਚ ਫਲਾਂ ਦੀ ਖੇਤੀ ਦੀ ਸੰਭਾਵਨਾ ਤੇ ਚਰਚਾ ਕੀਤੀ ਅਤੇ ਇਸ ਸੈਮੀਨਾਰ ਅਤੇ ਪ੍ਰਦਰਸ਼ਨੀ ਦੇ ਮੰਤਵ ਨੂੰ ਬਾਗਬਾਨਾਂ ਨੂੰ ਫਲਾਂ ਬਾਰੇ ਉਤਸ਼ਾਹਿਤ ਕਰਨਾ ਅਤੇ ਜਾਣਕਾਰੀ ਮੁਹੱਈਆ ਕਰਵਾਉਣਾ ਦੱਸਿਆ। ਇਸ ਮੌਕੇ ਜਿੱਥੇ ਫਲ ਉਤਪਾਦਕਾਂ ਵੱਲੋਂ ਅੰਬ ਅਤੇ ਨਾਖਾਂ ਦੀਆਂ ਵੱਖ-ਵੱਖ ਕਿਸਮਾਂ ਪ੍ਰਦਰਸ਼ਿਤ ਕੀਤੀਆਂ, ਉੱਥੇ ਉਹਨਾਂ ਮਿਲ ਕੇ ਵਿਚਾਰ ਵਟਾਂਦਰਾ ਵੀ ਕੀਤਾ। ਇਸ ਮੌਕੇ ਮਾਹਰਾਂ ਵੱਲੋਂ ਬਾਗਬਾਨਾਂ ਨਾਲ ਫਲਾਂ ਦੇ ਉਤਪਾਦਨ, ਸਾਂਭ ਸੰਭਾਲ ਅਤੇ ਮਾਰਕੀਟਿੰਗ ਸੰਬੰਧੀ ਜਾਣਕਾਰੀ ਸਾਂਝਾ ਕੀਤੀ। ਇਸ ਪ੍ਰਦਰਸ਼ਨੀ ਅਤੇ ਸੈਮੀਨਾਰ ਨੂੰ ਕਿਸਾਨ ਅਤੇ ਬਾਗਬਾਨਾਂ ਨੇ ਜਾਣਕਾਰੀ ਭਰਪੂਰ ਅਤੇ ਲਾਹੇਵੰਦ ਦੱਸਿਆ ਅਤੇ ਆਯੋਜਕਾਂ ਵੱਲੋਂ ਮਹਿਮਾਨਾਂ ਅਤੇ ਬਾਗਬਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। News Charda Punjab ਲਈ ਧਰਮਚੰਦ ਮੁਕੇਰੀਆਂ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਗਾਈ ਗਈ ਹੈ ਤੇ ਇੱਥੇ ਗੰਗੀਆਂ ਦੇ ਵਿੱਚ ਸਾਡਾ ਇੱਕ ਫਰੂਟ ਰਿਸਰਚ ਸਟੇਸ਼ਨ ਹੈਗਾ। ਤੇ ਆਹ ਜਿਹੜੀ ਪ੍ਰਦਰਸ਼ਨੀ ਸਾਡੀ ਲੱਗੀ ਹੈ, ਇਹ ਦੋ ਫਲਾਂ ਤੇ ਲੱਗੀ ਹੈ, ਇੱਕ ਤਾਂ ਅੰਬ ਤੇ ਦੂਜੀ ਜਿਹੜੀ ਪੱਥਰ ਨਾਖ ਹੈਗੀ ਹੈ। ਤੇ ਇਹ ਜਿਹੜਾ ਇਲਾਕਾ ਹੈ ਕੰਢੀ ਦਾ, ਇਹ ਅੰਬਾਂ ਵਾਸਤੇ ਮਸ਼ਹੂਰ ਹੈ। ਇਸ ਏਰੀਏ ਸਭ ਤੋਂ ਜ਼ਿਆਦਾ ਅੰਬ ਹੁੰਦਾ ਤੇ ਦੋਨੇ ਤਰ੍ਹਾਂ ਦੇ ਅੰਬ ਨੇ ਸਾਡੇ ਕੋਲ ਹੁਣ, ਕਲਮੀ ਅੰਬ ਵੀ ਨੇ ਤੇ ਦੇਸੀ ਅੰਬ ਵੀ ਨੇ। ਕਲਮੀ ਅੰਬ ਤਾਂ ਸਾਰੇ ਭਾਰਤ ਵਿੱਚ ਹੋ ਗਏ ਨੇ, ਜਿਹੜੇ ਦੇਸੀ ਅੰਬ ਨੇ ਉਹ ਅਲੋਪ ਹੋ ਗਏ, ਖਤਮ ਹੋ ਰਹੇ ਨੇ। ਅੱਜ ਇੱਥੇ ਜਿਹੜਾ ਸਾਡਾ ਸਟੇਸ਼ਨ ਹੈ, ਇਹਨਾਂ ਨੇ ਦੇਸੀ ਅੰਬਾਂ ਦੇ ਵੀ 60 ਕਿਸਮਾਂ ਜਿਹੜੀਆਂ ਨੇ ਉਹ ਸੰਭਾਲੀਆਂ ਹੋਈਆਂ ਨੇ। ਇੱਥੇ ਉਹਨਾਂ ਦੇ ਹਰ ਇੱਕ ਕਿਸਮ ਦੇ ਪੰਜ ਪੰਜ, ਛੇ ਛੇ ਬੂਟੇ ਲਾਏ ਨੇ ਤੇ ਅਸੀਂ ਇੱਕ ਜਰਮ ਪਲਾਜ਼ਮ ਸਾਂਭਿਆ, ਇੱਕ ਬੈਂਕ ਬਣਾਇਆ ਹੋਇਆ ਇੱਥੇ ਜਰਮ ਪਲਾਜ਼ਮ ਦਾ। ਜਦੋਂ ਕਿਸੇ ਨੂੰ ਕੋਈ ਦੇਸੀ ਅੰਬ ਦਾ ਵੀ ਕੋਈ ਚੰਗਾ ਲੱਗੇ, ਇੱਥੋਂ ਦੀਆਂ ਕਲਮਾਂ ਅੱਗੇ ਲਗਾ ਸਕਦੇ ਹਾਂ। ਤੇ ਇਸੇ ਤਰ੍ਹਾਂ ਅੱਜ ਇੱਥੇ ਪ੍ਰਦਰਸ਼ਨੀ ਲਾਈ ਹੈ, ਇਹਦੇ ਚੋਂ ਭਾਰਤ ਦੀਆਂ ਜਿੰਨੀਆਂ ਵੀ ਅੰਬਾਂ ਦੀਆਂ ਕਿਸਮਾਂ ਨੇ ਪ੍ਰਚਲਿਤ, ਤੇ ਉਹ ਸਾਰੀਆਂ ਦੀ ਡਿਸਪਲੇ ਇੱਥੇ ਕੀਤੀ ਗਈ ਹੈ। ਤੇ ਨਾਲ ਨਾਲ ਜਿਹੜੇ ਸਾਡੇ ਦੇਸੀ ਅੰਬ ਨੇ ਪੰਜਾਬ ਦੇ, ਤੇ ਜਿੱਥੋਂ ਜਿੱਥੋਂ ਅਸੀਂ ਯੂਨੀਵਰਸਿਟੀ ਦੇ ਫਾਰਮ ਤੋਂ ਵੀ ਲੈ ਕੇ ਆਏ ਹਾਂ ਤੇ ਬਾਕੀ ਜਿਹੜੇ ਹੋਰ ਜ਼ਿਲ੍ਹੇ ਨੇ ਜਿੱਥੇ ਇੱਥੇ ਅੰਬ ਲੱਗੇ ਹੋਏ ਨੇ, ਤੇ ਉੱਥੇ ਬਾਗਬਾਨ ਆਪਣੇ ਵੀ ਸੈਂਪਲ ਲੈ ਕੇ ਆਏ ਨੇ। ਅਸੀਂ ਉਹਨਾਂ ਨੂੰ ਓਨਰ ਵੀ ਕੀਤਾ ਜਿਨ੍ਹਾਂ ਦੇ ਸੈਂਪਲ ਬਹੁਤ ਅੱਛੇ ਨੇ, ਬਹੁਤ ਅੱਛੇ ਕਿਸਮਾਂ ਨੇ। ਸੋ ਇਹ ਪ੍ਰਦਰਸ਼ਨੀ ਅਸੀਂ ਇੱਥੇ ਲਾਈ ਹੈ। ਸਾਡੀ ਯੂਨੀਵਰਸਿਟੀ ਵੱਲੋਂ ਵੀ ਜਿਹੜੇ ਸਾਡੇ ਹੋਰ ਖੋਜ ਕੇਂਦਰ ਨੇ, ਉਹ ਜਿਹੜੇ ਫਲ 'ਤੇ ਰਿਸਰਚ ਕਰਦੇ ਨੇ, ਤੇ ਉਹਨਾਂ ਨੇ ਤੇ ਹੋਰ ਸਾਡੇ ਐਕਸਟੈਂਸ਼ਨ ਸਪੈਸ਼ਲਿਸਟ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਇਹ ਜਿਹੜੇ ਅੰਬ ਨੇ, ਨਾਖਾਂ ਨੇ, ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਨੇ ਤੇ ਕਿਹੜਾ ਕੀੜਾ ਲੱਗਦਾ, ਕਿਹੜੀ ਬਿਮਾਰੀ, ਕਿਹੜਾ ਇਲਾਜ ਹੈ। ਉਹ ਸਾਰੇ ਸਵੇਰ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ, ਬਹੁਤ ਵੱਡਾ ਇਕੱਠ ਵੀ ਹੋਇਆ। ਇਸ ਇਲਾਕੇ ਦੇ ਵਿੱਚੋਂ ਫਾਰਮਰ ਆਏ ਨੇ, ਉਹਨਾਂ ਨੇ ਬੜਾ ਉਤਸ਼ਾਹ ਦਿਖਾਇਆ।
ਫਰੂਟ ਰਿਸਰਚ ਸਟੇਸ਼ਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਹੈ। ਉਹਦੇ ਵੱਲੋਂ ਇੱਕ ਅੰਬ ਔਰ ਨਾਖ ਦਾ ਸੈਮੀਨਾਰ ਕਮ ਪ੍ਰਦਰਸ਼ਨੀ ਇੱਥੇ ਲਗਾਈ ਆ। ਇਸ ਦਾ ਮੁੱਖ ਉਦੇਸ਼ ਇਸ ਇਲਾਕੇ ਦੇ ਵਿੱਚ ਇਹਨਾਂ ਫਲਾਂ ਨੂੰ ਉਤਸ਼ਾਹਤ ਕਰਨਾ ਹੈ। ਇਸ ਪ੍ਰਦਰਸ਼ਨੀ ਦੇ ਵਿੱਚ ਅਸੀਂ ਫਲਾਂ ਦੀਆਂ, ਖਾਸ ਤੌਰ ਤੇ ਅੰਬਾਂ ਦੀਆਂ 100 ਦੇ ਕਰੀਬ ਜਿਹੜੀਆਂ ਵੰਨਗੀਆਂ ਨੇ, ਕਿਸਮਾਂ ਨੇ, ਉਹ ਪ੍ਰਦਰਸ਼ਿਤ ਕੀਤੀਆਂ ਨੇ। ਇਸੇ ਤਰ੍ਹਾਂ ਅਸੀਂ ਨਾਸ਼ਪਾਤੀ ਦੀਆਂ ਵੀ ਜਿਹੜੀਆਂ ਕਾਫੀ ਸਾਰੀਆਂ ਵੈਰਾਈਟੀਆਂ ਜਿਹੜੀਆਂ ਨੇ, ਕਿਸਮਾਂ ਨੇ, ਉਹ ਪ੍ਰਦਰਸ਼ਿਤ ਕੀਤੀਆਂ ਨੇ। ਔਰ ਇਹਦੇ ਵਿੱਚ ਜਿਹੜੇ ਗਰੋਅਰ ਨੇ, ਬਾਗਬਾਨ ਨੇ, ਉਹਨਾਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ, ਆਪਸ ਵਿੱਚ ਵਿਚਾਰ ਸਾਂਝੇ ਕੀਤੇ। ਨਾਲ ਦੀ ਨਾਲ ਜਿਹੜੇ ਸਾਇੰਸਦਾਨ ਨੇ ਜਾਂ ਟੈਕਨੋਕਰੇਟ ਨੇ, ਉਹਨਾਂ ਨੇ ਇਹਨਾਂ ਫਲਾਂ ਬਾਬਤ ਪੈਦਾ ਕਰਨ ਲਈ ਔਰ ਇਹਦੀ ਸਾਂਭ ਸੰਭਾਲ ਔਰ ਮਾਰਕੀਟਿੰਗ ਬਾਬਤ ਜਾਣਕਾਰੀ ਦਿੱਤੀ।
ਅੱਜ ਜਿਹੜਾ ਐਸਐਸ ਰੰਧਾਵਾ ਫਲ ਖੋਜ ਕੇਂਦਰ ਗੰਗੀਆਂ ਵਾਲਿਆਂ ਨੇ ਦਸੂਹਾ ਦੇ ਵਿੱਚ ਇੱਕ ਪ੍ਰਦਰਸ਼ਨੀ ਪਲਾਂਟ ਲਾਇਆ, ਇੱਕ ਸੈਮੀਨਾਰ ਕੀਤਾ ਅੰਬਾਂ ਤੇ ਨਾਖਾਂ ਦੇ ਉੱਪਰ ਵਿਸ਼ੇਸ਼ ਤੌਰ ਤੇ। ਦੇਖੋ, ਜਿਹੜਾ ਦੁਆਬਾ ਉਹ ਤੋਂ ਪਹਿਲਾਂ ਤੋਂ ਹੀ ਮਸ਼ਹੂਰ ਹੈਗਾ ਕਿ ਛੱਡ ਕੇ ਸ਼ਹਿਰ ਦੁਆਬਾ ਤੇ ਅੰਬੀਆਂ ਨੂੰ ਤਰਸੇਂਗੀ। ਤੋ ਇੱਥੇ ਦੇ ਅੰਬ ਜਿਹੜੇ ਆ ਪਹਿਲਾਂ ਤੋਂ ਹੀ ਜਿਹੜੇ ਬਾਗ ਲੱਗੇ ਹੋਏ ਆ ਅੰਬਾਂ ਦੇ। ਸੋ ਅੱਜ ਜਿਹੜਾ ਸੈਮੀਨਾਰ ਲਾਇਆ, ਉੱਥੇ ਜਿਹੜੇ ਫਲ ਉਤਪਾਦਕ ਕਿਸਾਨ ਆ, ਉਹ ਆਪਣੀਆਂ ਆਪਣੀਆਂ ਜਿਹੜੀਆਂ ਵੈਰਾਈਟੀਆਂ ਆ, ਉਹ ਲੈ ਕੇ ਉਹਨਾਂ ਨੇ ਇੱਥੇ ਲੈ ਕੇ ਆਏ ਆ ਔਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਮੈਂ ਤਾਂ ਇਹ ਇਸ ਗੱਲ ਦਾ ਹਾਮੀ ਆ ਕਿ ਜਿਸ ਤਰ੍ਹਾਂ ਇਹ ਸੈਮੀਨਾਰ ਅੱਜ ਫਲਾਂ ਤੇ ਲੱਗਾ ਆ, ਇਸੇ ਤਰ੍ਹਾਂ ਹੋਰ ਵੀ ਜਿਹੜੇ ਆ ਕਿਸਾਨੀ ਨਾਲ ਸੰਬੰਧਿਤ ਸੈਮੀਨਾਰ ਲੱਗਣੇ ਚਾਹੀਦੇ ਆ। ਸੋ ਬੜੀ ਖੁਸ਼ੀ ਦੀ ਗੱਲ ਹੈ, ਵਾਈਸ ਚਾਂਸਲਰ ਸਾਹਿਬ ਆਪ ਆਏ ਨੇ ਇੱਥੇ ਅੱਜ ਔਰ ਉਹਨਾਂ ਨੇ ਜਿਹੜੇ ਫਲ ਉਤਪਾਦਕ ਆ, ਉਹਨਾਂ ਨੂੰ ਸਨਮਾਨਿਤ ਵੀ ਕੀਤਾ।